ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ। ਅੱਜ ਦੇਖੋ, ਪਹਿਲਾਂ ਆਪਾਂ ਸੂਰਜ ਨੂੰ ਉਡੀਕਿਆ ਵੀ ਸੂਰਜ ਨਿਕਲੂ ਤਾਂ ਆਪਾਂ ਕੱਪੜੇ ਧੋਵਾਂਗੇ, ਪਰ ਇਦਾਂ ਦਾ ਬਿਲਕੁਲ ਵੀ ਨਹੀਂ। ਸੂਰਜ ਦੇਖੋ ਕਈ ਦਿਨਾਂ ਦਾ ਨਹੀਂ ਨਿਕਲਦਾ। ਠੰਡੀਆਂ ਠੰਡੀਆਂ ਹਵਾ ਚੱਲਦੀਆਂ, ਸੰਘਣੀ ਸੰਘਣੀ ਧੁੰਦ ਪੈਂਦੀ ਹੈਗੀ, ਜਿਵੇਂ ਕਿ ਆਪਾਂ ਕਹਿ ਦਈਏ ਵੀ ਕੋਰਾ ਪੈਂਦਾ ਇੱਕ ਤਰ੍ਹਾਂ ਦਾ, ਕਿਉਂਕਿ ਜੇ ਧੁੱਪ ਲੱਗੂ ਤਾਂ ਕੋਰਾ ਜਾਊਗਾ, ਧੁੱਪ ਨਿਕਲਦੀ ਨਹੀਂ। ਅਤੇ ਇੱਦਾਂ ਹੀ ਮੌਸਮ ਹੋਇਆ ਪਿਆ, ਐਂ ਲੱਗਦਾ ਮੀਂਹ ਅੱਜ ਵੀ ਆਊ, ਕੱਲ੍ਹ ਵੀ ਆਊ, ਇੱਦਾਂ ਦਾ ਮੌਸਮ ਹੋਇਆ ਪਿਆ ਵੀ ਠੰਡ ਜਾਣੀ ਕਿ ਬਹੁਤ ਜ਼ਿਆਦਾ ਹੋ ਗਈ। ਅਤੇ ਠੰਡੇ ਠੰਡੇ ਪਾਣੀ ਦੇ ਵਿੱਚ ਹੱਥ ਮਾਰਨਾ ਬਹੁਤ ਔਖਾ ਗਾ, ਕਿਉਂਕਿ ਕੱਪੜਿਆਂ ਨੂੰ ਦੇਖ ਕੇ ਡਰ ਲੱਗਦਾ ਗਾ, ਕਿਉਂਕਿ ਠੰਡੇ ਪਾਣੀ 'ਚ ਕੱਪੜੇ ਧੋਣੇ ਬਹੁਤ ਜ਼ਿਆਦਾ ਔਖੇ ਹੈਗੇ। ਲਓ ਜੀ, ਆਪਾਂ ਵੀ ਦੇਖੋ ਹਾਨੀ ਸਾਰ ਨੂੰ ਕੱਪੜੇ ਧੋਤੇ, ਜਦੋਂ ਸੂਰਜ ਨਹੀਂ ਨਿਕਲਦਾ ਆਪਾਂ ਨੂੰ ਦਿਖਾਈ ਦਿੰਦਾ। ਤਾਂ ਇਹ ਆਪਾਂ ਅੱਜ ਸਟਾਰਟ ਕਰੀਏ ਆਪਣੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਅਤੇ ਇੱਧਰ ਆਪਾਂ ਨੂੰ ਵੇਟ ਹੈਗਾ ਆਪਣੀ ਦੁਕਾਨ ਤਿਆਰ ਹੋਣ ਦੀ, ਕਿਉਂਕਿ ਆਪਾਂ ਨੂੰ ਕਾਹਲ ਹੋਈ ਪਈ ਆ ਵੀ ਆਪਣੀ ਜਲਦੀ ਜਲਦੀ ਦੁਕਾਨ ਤਿਆਰ ਹੋਵੇ ਅਤੇ ਆਪਾਂ ਜਿਹੜਾ ਆਪਣਾ ਕੰਮ ਆ ਸਟਾਰਟ ਕਰੀਏ ਅਤੇ ਜਿਹੜਾ ਆਪਣਾ ਚੈਨਲ ਆ ਉਹ ਵੀ ਉਸ ਤਰੀਕੇ ਨਾਲ ਵੀ ਚੱਲੀ ਜਾਵੇ। ਅਤੇ ਪਰ ਆਪਣੀ ਕਾਹਲ ਨਾਲ ਕੁਛ ਵੀ ਨਹੀਂ ਹੁੰਦਾ, ਕਿਉਂਕਿ ਦਿਨ ਬਹੁਤ ਛੋਟੇ ਛੋਟੇ ਆ ਗਏ। ਛੋਟੇ ਦਿਨਾਂ ਵਿੱਚ ਕੰਮ ਦੇਖੋ ਆਪਾਂ ਨੂੰ ਪਤਾ ਹੀ ਹੈ ਬਹੁਤ ਘੱਟ ਨਿਕਲਦਾ ਗਾ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ ਤੇ।